ਪਰਾਂ ਓਏ।
ਗਈ ਮੇਰੀ।
ਇਹ ਕਿੱਥੇ ਗਈ?
ਚੱਕ ਓਏ, ਹਮਲਿਆ ਹੱਥ ਨਾਲ ਦੀਆਂ।
ਚੱਲ ਕੋਈ ਚੱਕਰ ਨਹੀਂ, ਕੋਈ
ਟਰੋਫੀ ਦੇ, ਟਰੋਫੀ ਦਿੱਤੀ ਤੈਨੂੰ, ਦੇ ਟਰੋਫੀ ਵਾਪਸ। ਹਾਂ, ਵੈਰੀ ਗੁੱਡ। ਸਨਮਾਨ ਚਿੰਨ੍ਹ।
ਓਏ ਸਿੱਧਾ ਕਰ ਲਾ।
ਜਦੋਂ ਦਾ ਕੈਮਰਾ ਚੱਲਿਆ
ਆ ਚੱਲ ਰੇ ਪਟਾਕੇ। ਚੱਲ ਚੱਲ, ਬੁਰਚ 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 ਓਏ ਬੁਰਚਾ।
ਨੂੰ ਚੱਕੂ।
ਇੱਕ ਹੋ ਗਿਆ ਥੱਲੇ, ਇੱਕ ਥੱਲੇ ਵੀ।
ਪੰਜਾਹ ਆਪਣੇ ਡੇਢ ਸੌ ਹੋ ਗਿਆ, ਠੀਕ ਤਾਂ ਹੈਗੇ ਨੇ। ਪੰਜਾਹ ਪੰਜਾਹ ਸੌ, ਪੰਜਾਹ ਡੇਢ ਸੌ। ਆਹ ਦੇਖ ਲਓ, ਉਹਦੇ ਉਹਨੂੰ ਦੇ ਉਹ ਖੂੰਜੇ ਜਾ।
ਤੂੰ ਸਟਾਰਟ ਕਰ, ਬਲੌਗ ਸਟਾਰਟ ਕਰ।
ਬਲੌਗ ਸਟਾਰਟ ਕਰਤਾ।
ਬੰਦ ਬੰਦ ਕਰ, ਫਲੈਸ਼ ਤਾਂ ਬੰਦ ਕਰ।
ਚਲਾ ਗਿਆ ਚਲਾ ਤਾਂ ਗਿਆ ਤੇ।
ਫਲੈਸ਼ ਤਾਂ ਚੱਲੂ ਨਾਲ, ਫਿਰ ਮੂੰਹ ਨਹੀਂ ਦੇਖਣੇ ਤੁਹਾਡੇ ਕਾਲੇ।
ਉਰੇ ਹੋਈ ਉਰੇ।
ਹਾਂਜੀ,
welcome ਆ ਤੁਹਾਡਾ ਆਪਣੇ ਨਿਊ ਬਲੌਗ ਦੇ ਵਿੱਚ।
ਤੇ ਇਹ ਬਲੌਗ 'ਚ ਇਹ ਮੁੰਡੇ ਖੇਡ ਰਹੇ ਨੇ ਲੁੱਡੋ।
ਪਹਿਲਾਂ ਮੈਂ ਦਿਖਾ ਰਿਹਾ, ਦਿਖਾ ਰਿਹਾ ਵੀ ਟੀਮਮੇਟ ਆ ਅਸੀਂ, ਟੀਮਮੇਟ ਆ ਮੈਂ ਤੇ ਜਾ।
ਦੋ ਦੋ ਜਾਣੇ ਹੋ?
ਹਾਂ, ਦੋ ਦੋ ਜਣੇ ਆ, ਟੀਮਮੇਟ ਆ ਇਹ ਤੇ ਢੋਚਾ, ਲਵਲੀ ਤੇ ਢੋਚਾ।
ਤੂੰ ਕਿਹਦੇ ਨਾਲ ਆ? ਟੋਚਾ ਤੇ ਲਵਲੀ ਨੇ।
ਹਾਂ, ਜਦੋਂ ਅਸੀਂ ਕੋਲ ਹਾਂ
ਹਾਂ, ਤੂੰ ਤੇ ਯਾਦ ਆ। ਆ ਮੁੰਡਾ ਯਾਦ ਆ ਜੀ।
ਇਹ ਪਹਿਲਾਂ ਦੋ ਵਾਰ ਹਰਾਤੇ।
ਦੋ ਵਾਰ ਹਰਾ ਚੁੱਕਾ ਲੈ, ਦੋ ਵਾਰ।
ਹਲਾ ਹਰਾ ਤੇ ਦੋ ਵਾਰੀ ਹਰਾ ਤੇ ਓਏ।
ਹਲਾਲ ਕੀ? ਹਲਾਲ ਨਹੀਂ ਹੁੰਦਾ, ਹਰਾ ਤੇ ਹੁੰਦਾ।
ਤੁਹਾਨੂੰ ਪਤਾ ਹੀ ਦਬਕਾ ਆਪਣਾ।
ਹਾਂ, ਦਬਕਾ ਪੂਰਾ ਤੁਹਾਡਾ।
ਚੱਲ ਚਾਲੂ ਕਰੇ।
ਆਹ ਦੇਖ,
ਗੁੱਡ, ਹੱਥ ਮਿਲਾਓ ਇੱਕ ਮਿੰਟ।
ਗੁੱਡ।
ਹਾਂ, ਸਨਮਾਨ ਚਿੰਨ੍ਹ ਨਾਲ ਦੀ ਨਾਲ।
ਨਾਲ ਦੀ ਨਾਲ ਦਿੰਦੇ ਆ ਜੀ, ਜਦੋਂ
ਹਾਂ, ਵਿਸ਼ੇਸ਼ ਸਨਮਾਨ।
ਹੁਣ ਮੈਂ ਕਿਹੜੀ ਲਵਾਂ?
ਛੇ ਖੜ ਜਾ, ਖੜ ਜਾ, ਛੇ ਆ ਗਿਆ।
ਆਹੀ ਲੈ ਲਵਾਂ। ਛੇ ਆਇਆ।
ਹਾਂ, ਇਹ ਲੈ
ਜਦੋਂ ਕਿਸੇ ਨੇ ਕਿਸੇ ਦੀ ਕੱਟ ਨਾਲ ਦੀ ਨਾਲ ਸਨਮਾਨ।
ਪਰਾਂ ਰਹਿ ਮਾੜਾ ਜਿਹਾ ਓਏ, ਕੈਮਰੇ ਚ ਆਈ ਜਾਂਦਾ।
ਆ। ਕੁੱਟ ਨਹੀਂ ਜਾਂਦਾ ਜਾਂਦਾ,
ਇਤਨਾ ਤੇ
ਦਸ ਮਿੰਟਾਂ ਦੀ ਗੇਮ ਰਹਿੰਦੀ ਆ।
ਉਹ ਆ ਕਿੱਧਰੋਂ ਆ ਗਿਆ?
ਹਜੇ ਵੀ ਨਹੀਂ ਆਈ। ਹੁਣ ਪਹੁੰਚੀ,
ਉਰੋਂ ਉਰੋਂ ਦਿਖਾਉਣਾ ਮੈਂ ਮਾੜੀ ਜਿਹੀ ਗੇਮ ਤੁਹਾਡੀ।
ਓਏ
ਹੁਣ ਪਹੁੰਚੀ।
ਦੋਏ ਗਈਆਂ।
ਗਾਲ ਨਹੀਂ ਕੱਢਣੀ।
ਥੋੜੀ ਜਿਹੀ ਮੁੱਖ ਤੇ ਸਮਾਈਲ ਤਾਂ ਦੇਖ ਲਓ। ਉਹ ਯਾਰ ਮੇਰੀ ਤਾਂ ਕੋਈ ਚੱਲ ਪਿਆ ਯਾਰ ਡੀਟੀ।
ਮੁੱਖ ਤੇ ਸਮਾਈਲ ਆ।
ਇਹ ਨਹੀਂ ਗਲਤ ਗੱਲ ਹੈ, ਥਾਪੜਾ ਸਾਲੀ ਗਲਤ ਗੱਲ ਹੈ ਬਾਈ।
ਗਲਤ ਗੱਲ ਕਿਉਂ ਆ?
ਡੀਟੀਆਂ ਕਿੰਨੀਆਂ ਕੁ ਰਹਿ ਗਈਆਂ?
ਡੀਟੀ ਦੋ ਦੋ ਹੀ ਰਹੀ ਆ।
ਬਸ ਫਿਰ ਚਲੋ ਕਰਾਂ।
ਉਹ ਯਾਰ ਆਹ ਤਾਂ ਜਮੀ ਗਲਤ ਗੱਲ ਹੈ ਯਾਰ।
ਇਦੋਂ ਬਾਅਦ ਕੇਲੇ ਫਲੀਆਂ ਲਿਆ ਕੇ ਦੇਵਾਂਗੇ ਤੁਹਾਨੂੰ, ਜਿਹੜਾ ਜਿੱਤੂ ਉਹਨਾਂ ਨੂੰ ਕੇਲੇ ਫਲੀਆਂ ਮਾਰਗਾ।
ਇਹ ਕਿਹਨੇ ਨੂੰ
ਤੂੰ ਕਿਹੜਾ ਗਾਲ ਕੱਢੀ ਐ?
ਹਾਂ, ਕੱਟ ਦੇ ਇਹਨਾਂ ਦੀ ਕਦੀ।
ਉਰੇ ਰੱਖਦਾ ਫੋਕਸ ਮੈਂ।
ਆ ਦੇਖ, ਦੇਖੋ ਕੀ ਕੁਛ ਚੱਲ ਰਿਹਾ ਹੈ। ਕੁੱਟ ਦੋ, ਨੀਂਦ ਨੀਂਦਾਂ ਹੀ
ਹਾਂ,
ਉਹ ਛੇ ਚ ਕੱਢਣਾ ਸੀ ਬਾਰੇ ਤੇਰਾ ਮਾਸੜ
ਆਉਂਦੀਆਂ।
ਆਪਦੀ ਭੈਣ ਦੀ ਲੰਨ ਲੈਣਾ।
ਖੜਾ।
ਗਾਲ ਨਾ ਕੱਢ।
ਚੱਲ ਇਹ ਵੀ ਗੱਲ ਠੀਕ ਲੱਗੀ। ਭੈਣ ਦਰਾ ਲਈ ਜਾਂਦੇ ਨੇ ਆਪਦੀ। ਓਏ ਉਹ ਆ ਕੁੱਟ ਦੇ ਦੋ ਤੇ
ਇਹ ਤਾਂ ਜਾਣਗੇ ਹੁਣ। ਆ ਦੇਖੋ, ਦੋ ਡੀਟੀ ਇਹਦੀ ਕਹਿੰਦਾ ਦੋ ਤੇ ਕੁੱਟਦੇ
ਮੈਂ ਤਾਂ ਤੇ
ਪੀਲੀ, ਪੀਲੀ ਨੂੰ ਕੁੱਟਣਾ ਦੋ ਤੇ, ਪੀਲੀ ਨੂੰ ਕੁੱਟਣਾ ਹੈ। ਮੈਂ ਕੁੱਟੂ, ਮੈਂ ਮੈਂ ਕੁੱਟੂ, ਦੇਖੀ ਜਾਈ।
ਹਾਂ ਫਿਰ ਜੇ ਲਵੇ ਲੱਗੂ ਤਾਂ ਹੀ ਹੈ ਇਹ, ਜੇ ਲਵੇ ਲੱਗੂ ਤਾਂ ਹੀ ਹੈ।
ਇਹ ਬਣਦਾ ਦੇਖੀ ਕੀ ਹੈ ਤੇਰਾ, ਇਹ ਬਣਦਾ ਦੇਖੀ ਕੀ ਹੈ ਤੇਰਾ, ਬਣਦਾ ਦੇਖੀ ਕੀ ਹੈ। ਮਨ ਮੜਾ ਪੰਜ ਮਾਰ ਕੇ ਮਰਜੀ ਕਰ, ਛੇ ਮਾਰ ਕੇ ਲਵੇ ਲਿਆ।
ਮਾਟੋ ਚ ਪੰਜ ਮਾਰੀ। ਖੜ ਜਾ, ਖੜ ਜਾ, ਆ ਆ ਚੱਲ। ਹਾਂ ਹਾਂ ਹਾਂ, ਖੜ ਜਾ, ਤਿੰਨ ਲਵੇ ਲਾ।
ਉਹ ਨਹੀਂ, ਉਹ ਲੈ ਲੈ ਛੇ ਆ ਗਿਆ ਮੂਰੇ
ਹਾਂ, ਵੈਰੀ ਗੁੱਡ। ਆ ਅੰਦਰ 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 ਅੰਦਰ।
ਉਹ ਕਰਤਾ ਜਾ ਤੂੰ।
ਕੁੱਟ ਲੈ।
ਪਰਾਂ
ਆ ਗਏ ਮੂਰੇ ਮਾਰੇ ਆ
ਚੱਲ
ਹੱਥ ਜੇ ਪਰਾਂ ਕਰ
ਗਿਆ,
ਚੱਲ ਚੱਲ ਚੱਲ,
ਲੋ, ਗੇਮ ਦਿਖਾ ਦੂੰਗਾ।
ਕੱਢ ਲੈ।
ਮੈਂ ਕੀ ਆਏ ਹੱਥ ਪਾ ਕੇ ਕੱਢ ਲਾ।
ਕੇਲੇ ਫਲੀਆਂ ਡਿਗਰੀਆਂ ਨੇ ਤੁਹਾਨੂੰ ਫਿਰ ਨਾਲ ਦੀ ਨਾਲ ਕੇਲੇ ਫਲੀਆਂ ਦੀ ਪਾਰਟੀ ਚੱਲੂ ਰੇ।
ਓ ਯਾਰ ਜਿੱਤੇ ਆਉਂਗੇ, ਜਿੱਤੂਗੇ, ਜਿੱਤੇ ਆਉਂਗੇ ਯਾਰ।
ਜਿੱਥੋਂਗੇ ਜਿੱਤੇ ਹੋਂਗੇ। ਆਏ
ਹੈ ਇਹ ਗਿਆ, ਚੱਲ। ਹਾਂ, ਗੁੱਡ ਗੁੱਡ। ਤਿੰਨ ਤਿੰਨ ਲਿਆ ਮੂਰੇ ਲਾਲ
ਆਏ ਭੈਣ ਧਰੇ ਧਰੇ ਪਿਆ।
ਐ ਸੁੱਕਿਆ ਹੋਇਆ ਬਈ।
ਨਾਲ ਇੱਕ ਨੰਬਰ।
ਬਾਈ ਬਣ ਕੇ ਜਾ, ਤੇਰੇ ਹੱਥ 'ਚ ਆ ਸਾਰੀ ਗੇਮ। ਕੇਰਾਂ ਕੁੱਟ ਦੇ।
ਬਸ ਲਵੇ ਲਾ ਕੇ ਰੱਖ ਉੱਪਰ ਟੋਚੇ ਦੇ।
ਮਗਰ ਲਾ।
ਟੋਚੇ ਇੱਕ ਦੋ, ਖੜ ਜਾ ਓਏ।
ਪੰਜ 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 ਪੰਜ।
ਪੰਜ।
ਉਹਦਾ ਗਿਆ ਤੇਰਾ ਮਾਸੜ ਦਾ।
ਪਰਾਂ ਓਏ।
ਗਈ ਮੇਰੀ।
ਇਹ ਕਿੱਥੇ ਗਈ?
ਚੱਕ ਓਏ, ਹਮਲਿਆ ਹੱਥ ਨਾਲ ਦੀਆਂ ਟਰੋਫੀ ਦੇ, ਟਰੋਫੀ ਦਿੱਤੀ ਤੈਨੂੰ, ਦੇ ਟਰੋਫੀ ਵਾਪਸ।
ਚੱਲ ਕੋਈ ਚੱਕਰ ਨਹੀਂ।
ਹਾਂ, ਵੈਰੀ ਗੁੱਡ। ਸਨਮਾਨ ਚਿੰਨ੍ਹ, ਵਿਸ਼ੇਸ਼ ਸਨਮਾਨ ਹੋਏ ਨੇ ਬਿੰਦਰ ਸਰਦਾਰ ਜੀ ਦੇ।
ਓਏ ਸਿੱਧਾ ਕਰ ਲਾ।
ਚੱਲ ਚੱਲ ਇੱਧਰ ਮੰਨ ਜਾਇਆ।
ਚਲੋ।
ਇੱਕ ਬਿੰਦਰ ਦੀ ਨਿਗਾਹ ਘੱਟ ਸੀ, ਹੁਣ ਜਦ ਦੇਖਣ ਲੱਗ ਗਿਆ ਬਿੰਦਰ ਨੂੰ।
ਮੰਨ ਲੈ ਵੀ ਜਿਹੜਾ ਤੀਜੇ ਨੰਬਰ ਤੇ ਆ ਗਿਆ ਉਹ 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 ਹੈ ਬਾਹਰ ਹੈ।
ਕੋਈ ਨਾ ਕੋਈ ਨਾ, ਪਹਿਲਾਂ ਗੇ- ਪਹਿਲਾਂ ਗੇਮ ਲਾਓ ਤੁਸੀਂ।
ਹਾਂ, ਉਹ ਟੀਮ ਹਾਰੂਗੀ। ਹਾਂ,
ਨਹੀਂ, ਪਾਰਟੀ ਫਿਰ ਕਦੋਂ ਆ?
ਪਾਰਟੀ ਹੁਣ ਜੇ ਕਰਦੇ ਆਪਾਂ ਜਿਹੜਾ ਜਿੱਤ ਜੀਏ।
ਇੱਕ ਮਿੰਟ ਜੀ।
ਲਿਆ ਲਿਆ ਜ਼ਿਆਦਾ ਆਪਦੀਆਂ ਇਹਨੂੰ ਕੁੱਟਾ ਕੁੱਟਾ ਗੋਡਾ ਹੱਥ ਮਿਲਿਆ ਬਾਈ।
ਤੇਰੀ ਭੈਣ ਫੇਰ
ਸਨਮਾਨ ਚੰਨ ਚੱਕ।
ਸਨਮਾਨ ਚਿੰਨ੍ਹ ਨਾਲ ਦੀ ਨਾਲ ਸਨਮਾਨ ਹੋਵੇ ਬੰਦੇ ਦਾ। ਕਿਹਨੇ ਕੁੱਟੀ ਐ?
ਇਹਨੇ
ਫੇਰ ਤੂੰ ਤੂੰ ਕਾਹਤੋਂ ਤੂੰ ਸਨਮਾਨ ਇਹਨੂੰ ਦੇਣਾ ਦੀ।
ਸਨਮਾਨ ਚੰਨ ਦਾ ਨਾਲ ਦੀ ਨਾਲ ਮਿਲਦਾ ਹੈ।
ਟੋਚੇ ਲਾ ਮੰਗ ਇਹਨਾਂ ਦੇ
ਤੂੰ ਜਾ ਕੇ
ਨਿਕਲਦੇ ਨਹੀਂ।
ਕੱਢ ਮੈਂ।
ਜੋੜ ਜਾ ਬੰਦ ਕਰ ਰੱਖਿਆ।
ਆ ਦੇਖੋ,
ਇਹਦਾ ਕੋਈ ਚੱਕਰ ਨਹੀਂ, ਜਿੰਨਾ ਜਿੰਨਾ ਚਿਰ ਤੇਰਾ ਆਹ ਬੰਦਾ ਨਹੀਂ ਜਿੱਤਦਾ ਉਹਨਾਂ ਚਿਰ ਕੁਝ ਨਹੀਂ ਕਰ ਸਕਦੇ ਤੂੰ।
ਆ ਤਾਂ
ਉਹਨਾਂ ਜੇਕਰ ਮੈਨੂੰ ਮੈਨੂੰ ਦੱਸੋ, ਫਸਟ ਆਇਆ ਉਰੇ?
ਹਾਂ।
ਆ ਆ ਗਈ ਬਸ।
ਉਰੇ ਫਸਟ ਵੀ ਨਹੀਂ ਆਇਆ ਬਾਈ, ਫਸਟ ਵੀ ਨਹੀਂ ਆਇਆ ਹਲੇ।
ਆ ਚੱਕ ਫਿਰ ਬੁਰਸ਼ ਫਸਟ ਲਿਆਦਾ।
ਓਏ ਆਹਾ,
ਆ ਚੱਕ
ਹਾਂ ਬੈਠੋ ਜੇ
ਓਏ ਆਹਾ,
ਤੂੰ ਵੀ ਬੁਰਸ਼।
ਉਹ ਭਾਈ ਆ ਤੂੰ ਵੀ ਤੂੰ ਵੀ ਚੱਲ ਸਕਦਾ ਮੇਰੀ ਡੀ,
ਉਹਦਾ ਦੋ ਦੋ ਵਾਰੀਆਂ ਚੱਲ ਰਹੀਆਂ ਨੇ ਯਾਰ।
ਕੀ ਹੋ ਗਿਆ ਇਹ?
ਤੂੰ ਵੀ ਮੇਰੀ ਡੀ ਚੱਲ ਸਕਦਾ
ਖੜ ਜਾ ਇੱਕ ਮਿੰਟ, ਇੱਕ ਮਿੰਟ ਖੜੋ, ਇੱਕ ਮਿੰਟ।
ਅੱਛਾ,
ਹੱਥ ਗਣਿਓ।
ਉਹ ਇੱਕ ਮਿੰਟ ਖੜੋ
ਆ ਕੋਈ ਚੱਕਰ ਨਹੀਂ।
ਹਾਂ, ਫਰੀ ਹੋ ਗਿਆ ਜਿਹੜਾ ਉਹ ਚੱਲ ਸਕਦਾ ਦੂਜੇ ਦੀ ਵਾਰੀ।
ਭੈਣ ਦੇ ਯਾਰ, ਉਹ ਖੜੋ।
ਆਪਾਂ ਬਿੰਦਰ ਆ, ਆਪਾਂ ਤਾਂ ਬਿੰਦਰ ਆ।
ਯਾਦ ਆਪਦੀ ਆ ਲੈ ਕੇ ਜਾਈ।
ਹਾਂ, ਚੰਗਾ ਚੰਗਾ ਚੰਗਾ।
ਬਿੰਦਰ ਹੋ ਗਿਆ ਤੂੰ, ਤੇਰੇ ਸਾਥ ਕੇ ਓਏ।
ਵਿੰਦਰ ਹਾਂ।
ਬਸ ਬਿੰਦਰ ਸਰਦਾਰ ਹੋਰੇ ਕੇਲੇ ਫਲੀਆਂ ਦੇ ਪੈਸੇ ਕੱਢ ਲਓ ਤੁਸੀਂ।
ਮੈਂ ਕਹਿੰਦਾ ਬੈੱਡ ਫਰੋ
ਲਗਾ ਲੱਛਣ।
ਮਿੰਟ ਮਾਰ ਗਿਆ ਪੱਪੂ ਦੇ ਬਾਗ ਜਾ ਕੇਲੇ ਦਰਜਨ ਫੜ ਲਿਆ।
ਉਹ ਇਹਨਾਂ ਨੂੰ ਦੋ ਦੋ ਵਾਰੀਆਂ ਆ ਰਹੀਆਂ ਨੇ, ਹੱਥ ਮਿਲਾ।
ਹਾਂ ਫਿਰ
ਉਹ ਦੋ ਦੋ ਵਾਰੀਆਂ ਆ ਰਹੀਆਂ ਨੇ।
ਮੈਨੂੰ ਪਤਾ।
ਆਉਣਗੇ ਸਾਨੂੰ ਦੋ ਦੋ।
ਤੈਨੂੰ ਤਾਂ ਆਉਣਗੀਆਂ ਫਿਰ, ਜਿੱਤ
ਆਉਣਗੇ ਸਾਨੂੰ ਤਾਂ।
ਉਰੇ ਖੜਾ ਕੇ ਰੱਖ ਬਿੰਦਰ, ਇੱਕ
ਗਿਆ ਜਦੋਂ ਇੱਕ ਬੰਦਾ।
ਉਰੀ ਖੜੀ ਐ, ਉਰੀ ਖੜੀ ਐ।
ਇੱਕ ਉਰੇ ਖੜਾ ਕੇ ਰੱਖ ਬਸ।
ਓਏ
ਵੈਰੀ ਗੁੱਡ।
ਉਹ ਤੇਰੀ ਭੈਣ ਨੂੰ।
ਕੁੱਟਣਾ ਦੇ ਭੈਣ ਦਾ ਖਾਣਾ।
ਚੱਕ ਓਏ ਗਿਆ।
ਉਰੀ ਖੜਾ ਲੈ। ਇਹ ਕੀ ਗੱਲ ਹੈ?
ਚੱਲ ਚੱਲ ਚੱਲ
ਉਹਦਾ ਦੋ ਦੋ ਵਾਰੀਆਂ ਚੱਲ ਰਹੀ ਹੈ ਯਾਰ, ਇਹ ਕੋਈ ਗੱਲ ਹੈ?
ਇਹ ਗੱਲ
ਮੈਂ ਚੱਲੂਗੀ ਸਾਡੀ ਡੀਟੀ।
ਇਹਦਾ ਰੂੰਡ ਆ ਯਾਰ ਮੇਰਾ।
ਆ ਹੁਣ ਰੌਣ, ਹੁਣ ਗੇਮ 'ਚ ਵੀ ਰੌਣ ਹੁੰਦਾ।
ਜਦੋਂ ਜਿੱਤ ਗਏ ਇਹ ਤੁਹਾਡੀ ਵੀ ਚੱਲੂ।
ਆ ਚਾਚੀ ਆ ਗਏ।
ਬਿੰਦਰ, ਬਿੰਦਰ
ਬਿੰਦਰ ਤੂੰ ਤਾਂ ਦੋ ਅੰਦਰ ਪਈਆਂ ਨੇ ਤੇਰੀਆਂ ਦਾ। ਬਿੰਦਰ ਤੂੰ ਹਾਰ
ਇਹਦਾ ਚੱਲਣ
ਬਾਹਰੇ
ਗਿਆ ਓਏ।
ਆ ਗਏ।
ਕੱਢ, ਬਿੰਦਰ ਬਾਹਰੇ ਕੱਢ, ਬਿੰਦਰ ਬਾਹਰੇ ਕੱਢ।
ਜਾ ਭੱਜਾ ਲਿਆ ਕੁਛ,
ਵੈਰੀ ਗੁੱਡ।
ਯਾਰ, ਕੀ ਵਾਰ ਕੱਢਾਂ ਮੈਂ?
ਜਾਂ ਪੈਸੇ ਚੱਕ ਕੇ ਲਿਆ, ਮਿੰਟ ਮਾਰ। ਨਿਬੜ ਗਿਆ ਤੁਹਾਡਾ ਕੰਮ ਤਾਂ।
ਯਾਰ ਕਹਿੰਦਾ ਕੀ ਬਾਹਰ ਕੱਢਾਂ।
ਤੂੰ ਕਿਹਦੇ ਨਾਲ ਓਏ?
ਉਹ
ਮੈਂ ਬਿੰਦਰ ਨਾਲ
ਤੂੰ ਵੀ ਹਾਰ ਗਿਆ, ਚੱਕ ਬੁਰਸ਼ ਤੂੰ ਵੀ।
ਆ ਜਾ।
ਆ ਲੈ ਗਏ।
ਲੈ ਗਏ।
ਦੰਦੀ ਵੱਢ ਦੀ ਉਹਦੇ ਹੱਥ ਤੇ।
ਬਿੰਦਰ
ਜਾ ਬੱਚੇ ਦਾ ਪਾ ਦਈਏ ਵੀ।
ਗਾਲ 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 ਨਹੀਂ ਕੱਢਣੀ।
ਸੌਰੀ, ਓਏ ਥਾਪੜਾ ਨਾ ਮਾਰ ਬਾਈ, ਮੈਨੂੰ ਢੂੰਗੀ ਵੱਜਿਆ।
ਜਿੱਤ ਗਏ ਇਸ ਤਾਂ।
ਇੱਕ ਦੋ ਤਿੰਨ, ਇੱਕ ਦੋ ਤਿੰਨ ਹਨਾ।
ਕੌਣ ਚੱਕ ਫਿਰ ਪਾਰਟੀ ਬੁਰਸ਼ ਦੀ। ਜਿੱਤ ਗਏ।
ਆ ਜਿੱਤ ਗਏ ਓਏ, ਲਿਆ ਓਏ।
ਏ ਹੇ, ਸਨਮਾਨ ਚੰਨਾ, ਸਨਮਾਨ ਚੰਨਾ, ਸਨਮਾਨ ਚੰਨਾ, ਸਨਮਾਨ ਚੰਨਾ ਦੇ। ਦੋਨਾਂ ਦੀ ਇਕੱਠੀ ਫੋਟੋ ਕਰ ਇਹਨਾਂ ਦੀ ਵਿਚਾਲੇ ਹੋ ਕੇ।
ਦਿਨਾ
ਮੂੰਹ ਉੜਿਆ ਪਿਆ।
ਮੂੰਹ ਰਹੀ
ਸਨਮਾਨ ਚੰਨਾ ਦੋਨੋਂ ਵਿੱਚੋਂ ਉਹ ਵਿੱਚ ਹਾਰਿਆ ਤਾਂ ਹੈਗਾ ਮੂੰਹ ਵਿੱਚੋਂ।
ਹੈ ਓਏ। ਸਲਮਾਨ
ਆ ਰਿਹਾ ਓਏ, ਇੱਧਰ ਆ ਓਏ, ਆ ਰਿਹਾ।
ਸਲਮਾਨ ਸਲਮਾਨ ਨੇ ਦੇਣ ਲੱਗੇ ਮੂੰਹ ਐ ਕਰ ਲਈ। ਉਹ ਕਹੀ ਜਾਵੇ ਫੋਟੋਗ੍ਰਾਫਰ ਕਹੀ ਜਾਵੇ ਮੂੰਹ ਸਿੱਧਾ ਕਰਾ ਤੂੰ।
ਵਿਸ਼ੇਸ਼ ਸਨਮਾਨ ਹੋ ਰਹੇ ਨੇ ਬਿੰਦਰ ਸਰਦਾਰ ਵੱਲੋਂ। ਓਏ ਮੈਚ ਕਿੰਨੇ ਦਾ ਦੀ ਇਹ?
ਮੈਂ ਤਾਂ ਜੀ ਸੌ ਦਾ ਦੀ।
ਬਸ
ਕੁਲਚਿਆਂ ਦਾ, ਕੁਲਚੇ ਦੇ ਕੋਕ ਦਾ।
ਕੁਲਚੇ ਦੇ ਕੋਕ ਦੀ ਪਾਰਟੀ, ਪਰ ਆਪਾਂ ਹੈਲਦੀ ਖਾਣਾ ਖਾਣਾ, ਕੇਲੇ ਫਲੀਆਂ ਲਿਆਓ, ਨਾਲ ਸੇਬ ਕਟਾ ਲਿਆਓ ਪੰਜ।
ਹਾਂ, ਇਹ ਇਹ ਦੋ ਹੀ ਲਿਆਉਣਗੇ। ਕਿਲੇ ਬਈ ਲਿਆਓ, ਚਲੋ ਬਈ। ਦੁਬਾਰੇ ਨਾਲ ਓਏ, ਦੁਬਾਰੇ ਮੋਟਰਸਾਈਕਲ ਦੇ ਰਿਹਾ ਸੀ ਬਾਹਰੋਂ।
ਐ ਨਹੀਂ, ਇੱਕ ਮੈਚ ਹੋਰ ਜਿਹੜੀ ਦੋ
ਆ ਹੋਰ ਹੋਰ ਮੈਚ ਮੈਚ ਦੋ ਹਾਰ ਗਿਆ ਇਹ ਪਹਿਲਾਂ।
ਹੋਰ ਉਹਦੇ ਮੂੰਹ ਤੇ ਮਾਰੂ ਥਾਪੜਾ। ਨਾ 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 ਨਾ,
ਤਿੰਨ ਮੈਚ ਹੋ ਗਏ,
ਯਾਰ ਗੱਲ ਕੋਈ ਆ ਬਾਈ
ਕੋਈ ਗੱਲ।
ਤਿੰਨ ਮੈਚ ਦੀ ਜਾਨ ਤੇ ਮਿੰਦਰ ਹਾਰੇ ਨੇ।
ਜਦੋਂ ਦਾ ਕੈਮਰਾ ਚੱਲਿਆ
ਆ ਲਾਈਵ ਚੱਲ। ਆ ਰਿਹਾ ਨਹੀਂ ਤੂੰ?
ਅੱਜ ਚੱਲ ਰਹੇ ਪਟਾਕੇ।
ਚੱਲ ਚੱਲ।
ਬਈ ਹੈਲੋ, ਕੇਲੇ ਵਾਲੀ ਲਿਆਓ ਪਹਿਲਾਂ।
ਦੇਖਾਂ
ਬਈ।
ਇਹਨੂੰ ਤਾਂ ਖਵਾ ਕੇ ਲੈ ਫਲੀਆਂ।
ਓਏ, ਆ ਲਾਈਵ ਚੱਲ ਰਿਹਾ ਬਾਈ, ਦੇਖ।
ਲਾਈਵ ਚੱਲ ਰਿਹਾ, ਦਿਖਾਵਾਂਗੇ ਸਾਰਿਆਂ ਨੂੰ। ਬਿਹਾਰ ਕੇ ਬਾਅਦ ਚ ਐ ਲੜਦਾ ਇਹ ਬੰਦਿਆਂ ਨਾਲ।
ਲੈ ਲੈ ਕੇ ਹੋ ਕਰਿਆ, ਇੱਕ ਤਾਂ ਉਹ ਲੈ ਕੇ ਅੰਗੂਰ, ਅੰਗੂਰ
ਲੈ ਮਿੰਟ ਮਾਰੋ, ਉਹਨਾਂ ਦਾ ਲਿਆਓ ਕੁਲਚੇ। ਉਹਨਾਂ ਨੂੰ ਕਹਿ ਦੀ ਮੇਰੀ ਗੱਲ ਸੁਣ, ਮਿਰਚ ਘੱਟ ਰੱਖਣੀ ਆ, ਜੀਰੇ ਦਾ ਤੜਕਾ ਲਾਉਣਾ,
ਹਾਂ,
ਇੱਕ ਤਾਂ ਅੰਗੂਰ, ਅੰਗੂਰ ਤੇ ਅਨਾਰ, ਇਹ ਸਪੈਸ਼ਲ ਮੇਰੇ ਵਾਸਤੇ।
ਕੱਲਾ ਪਨੀਰ ਵਾਲਾ ਲਿਆਉਣਾ, ਸਿੱਧੀ ਗੱਲ ਆ।
ਇੱਕ ਮੈਚ ਹੋਰ ਹੋਊਗਾ, ਫਾਈਨਲ ਨਹੀਂ ਹੋਊਗਾ।
ਹਾਂ ਬਈ,
ਨਾ ਨਾ ਮੈਚ ਮੂਚ ਹੋਰ
ਲੈ ਫਾਈਨਲ ਦਾ ਫੋਨ ਬੰਦ ਹੋ ਗਿਆ, ਫੋਨ ਨਹੀਂ ਚਾਰਜ ਬਈ, ਫੋਨ ਨਹੀਂ ਚਾਰਜ।
ਫਾਈਨਲ ਮੈਚ ਆ ਬਈ। ਪਹਿਲਾਂ ਹੀ ਦੋ ਵਾਰੀ ਹਰਾਤਾ ਯਾਰ,
ਓਏ ਕੋਈ ਤੂੰ ਪੈਸੇ ਦੇ ਪਹਿਲਾਂ
ਓਏ, ਇੰਨਾ ਟਾਈਮ
ਦੋ ਵਾਰੀ ਹਰਾਤਾ
ਮੈਨੂੰ।
ਤਾਂ ਤਿੰਨ ਵੱਜ ਗਏ।
ਇਹ।
ਡਾਂਗ ਫੜਾਈ ਇਧਰੋਂ, ਡਾਂਗ ਹੀ ਫੜਾ ਇਧਰੋਂ।
ਹਾਂ,
ਉਹਨਾਂ ਦਾ ਇੰਨਾ ਟਾਈਮ ਵੀ ਨਹੀਂ, ਤਿੰਨ ਵੱਜ ਗਏ ਬਾਈ।
ਹਾਂ ਹੁਣ ਤਾਂ ਚੱਲਦੇ ਆ ਘਰੇ ਬਈ।
ਰੌਂਡ ਦਾ ਰੌਂਡ ਦਾ ਨਹੀਂ ਵੱਟਿਆ, ਰੌਂਡ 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 ਦਾ ਵੱਟਿਆ।
ਮੈਂ ਸੰਨੀ ਦਾ ਟਾਈਮ ਹੋ ਗਿਆ ਯਾਰ, ਉਹੀ ਮਰੀ ਜਾਣਾ।
ਛੇਤੀ ਕਰ, ਖਾ ਕੇ ਜਾਈਏ।
ਰੌਂਡ ਤੁਸੀਂ ਮਿੱਟਿਆ ਸੀ ਕਾ ਮਿੱਟਿਆ? ਅੱਛਾ, ਜਿੱਤੇ ਆ।
ਓਏ, ਐ ਕਰ, ਛੇਤੀ ਲੈ ਯਾਰ, ਖਾ ਕੇ ਚੱਲੀਏ ਫਿਰ।
ਲੈ ਮਿੰਟ ਮਾਰੋ, ਮੋਟਰਸਾਈਕਲ ਖੜਾ ਬਾਰੇ ਮੇਰਾ, ਲੈ ਜਾਓ ਭੱਜੋ।
ਆਹ ਦੇਖ ਲੈ ਬਾਈ ਹੁਣ ਇਹ ਰੌਂਡ ਵੱਟਿਆ ਬਾਈ, ਇੱਕ ਮੈਚ ਹੋਰ। ਉੱਤੇ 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 ਭਰ ਦੇ, ਚੱਲੇ ਆ ਜਾ। ਆ ਦਹੀਂ ਉਹਦੇ ਉੱਤੇ ਆ।
ਓਏ, ਮੈਂ ਤਾਂ ਲੱਤ ਦੱਬ ਗਿਆ।
ਦੇਖ ਲੈ ਫਿਰ, ਇਹ ਮਾਂ ਨੂੰ ਫਿਰਦੇ ਨੇ।
ਇਹ ਮਰਵਾਉਣ ਨੂੰ ਫਿਰਦੀਆਂ ਨੇ ਸਰਕਾਰਾਂ।
ਹਾਂ,
ਤੇਰਾ ਬੰਦਾ ਦੱਬ ਰਖਿਆ, ਦੰਦ ਕੱਢੀ ਜਾਂਦਾ ਉਰੇ ਬੈਠਾ ਤੀਵੀਆਂ ਵਾਂਗੂ।
ਜਰਾ ਜਿੱਤੇ ਵੇ।
ਆ ਚੱਕ ਬਲਡਾ ਤੇ
ਉਹ ਮੇਰਾ ਕੱਲਾ ਬੰਦੀ ਬਹੁਤ ਆ।
ਇੱਧਰ ਲਿਆ ਤੇਰੀ ਭੈਣ ਦੀ
ਅਰੇ ਮਾਰ ਬੜੀ ਤੇ
ਇਹ ਕਰ ਜਾ ਓਏ, ਆਪਣਾ ਮਾਰੋ ਬਈ।
ਤੇਰੀ। ਉਰੀ ਰੱਖ, ਉਰੀ ਉਰੀ ਰੱਖ।
ਓਏ ਕਰ ਜਾ, ਪੱਕ ਜਾ ਪਾਈ ਨਹੀਂ। ਓਏ ਮਾਰੀ ਨਾ, ਮਾਰੀ ਨਾ।
ਚੱਲ ਪਰ ਚੱਲ ਬਾਰੇ ਮਾਰ।
ਆਏ ਬੁਰਚ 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 ਬੁਰਚ, ਉਹ ਬੁਰਚਾ, ਓਏ ਬੁਰਚਾ।
ਨੂੰ ਚੱਕੂ
ਮੈਂ ਦੇਖ ਲੈ।
ਪਟਾਕਾ ਪਿਆ ਕੋਈ ਆਇਆ ਆਇਆ, ਸਵਾਦ ਲਿਆਦਾ ਓਏ, ਸਵਾਦ ਲਿਆ, ਸਵਾਦ ਲਿਆਦਾ ਬਾਬੇ।
ਗੱਲਾਂ ਭੈਣ ਚੋ।
ਓਏ ਓਏ,
ਬਾਈ ਕੁਲਚੇ ਖਵਾਓ, ਕੁਲਚੇ ਕੁਲਚੇ।
ਥਾਪੜਾ ਸਹੀ ਪਿਆ ਦੀ ਜਾ ਤੇ ਹੱਥ ਵੀ ਹੱਥ ਵੀ ਲਾ ਲਓ।
ਇੱਕ ਨੰਬਰ ਆ ਜਮੀ ਸਿਰੀ ਕਰਾਦਾ। ਬੰਦੇ ਹਾਰ ਕੇ ਬਈ ਅਤਿਆਚਾਰ ਕਰ ਰਹੇ ਨੇ ਅੱਜ ਜਿੱਤੇ ਹੋਇਆਂ ਦੇ। ਆਹ ਦੇਖ ਸਕਦੇ ਹੋ, ਅੱਜ ਕੱਲ ਦੀ ਦੁਨੀਆ ਇਹ ਹੈ ਵੀ ਕਿਸੇ ਨੂੰ ਜਰਦੇ ਨਹੀਂ, ਜੇ ਚੜਾਈ ਤੋਂ ਜਰਦੇ ਨਹੀਂ ਹੈਗਾ। ਦੇਖ ਸਕਦੇ ਹੋ, ਆਹ ਦੇਖ ਲਓ। ਉਹਦੇ ਉਹਨੂੰ ਦੇ ਉਹ ਖੂੰਜੇ ਜਾ।
ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ।
ਕਰ ਜੋ ਕਰ
ਆਹ ਦੇਖ ਲਓ ਡਰਪੋਕਾ
ਇੱਧਰ ਆ, ਉਰੇ ਗੰਡਾਸੀ ਚੱਕ ਲਈ, ਮੈਂ ਕਿਆ ਬੱਚਿਆ।
ਗੰਡ ਆ ਦਾ ਚੱਕ ਲੈ ਦਾ ਮਾਰਗਾ।
ਆਇਓ ਤਾਂ
ਮੇਰੇ ਸਾਲੇ ਆਇਆ।
ਹੁਣ ਐਂਟਰੀ ਨਹੀਂ ਹੈਗੀ ਅੰਦਰ ਬੈੱਡ ਬੈੱਡ ਵਾਲੇ ਚ, ਦੱਸ ਦੇ ਇਹਨਾਂ ਨੂੰ।
ਬੈਠ। ਆ ਫੋਨ ਤੇ ਫੜ ਲਓ ਤਾਂ ਚਲੋ ਬਈ। ਅੱਜ
ਤਾਂ ਮੈਂ ਦੋਨੋਂ ਸੜੀ ਵੱਡੀ
ਓਏ ਆਣਾ ਵਾਲੀ ਕਰੀ ਆ ਫੜੋ, ਜਾਓ, ਚਲੋ ਚਲੋ
ਚਲੋ ਚਲੋ ਬਾਹਰੇ ਬਾਹਰੇ ਤੋਰੋ, ਗੇਟ ਲਾ, ਗੇਟ ਲਾ, ਚਲੋ ਚਲੋ
ਸਹੀ ਆ।
ਓਏ ਚਲੋ।
ਚਲੋ।
ਮੈਂ ਪਸੰਦ
ਦਾ ਫੜਾ, ਦਾ ਫੜੀ ਮੈਨੂੰ, ਮੈਨੂੰ ਕਰਾਂ ਲੁੱਟ।
ਇਹਨਾਂ ਨੇ ਮੈਨੂੰ ਇਹਨਾਂ ਨੇ ਮੈਨੂੰ ਸੌ ਰੁਪਏ ਦਿੱਤਾ।
ਗਲੀ ਮਾਰ
ਹਾਂ ਹਾਂ
ਮੈਂ ਤਾਂ ਦੇਖਿਆ ਨਹੀਂ ਸੀ ਸੌ ਰੁਪਏ ਦਿੱਤਾ। ਮੈਂ ਤਾਂ ਜਾ ਕੇ ਦੁਕਾਨ ਤੇ ਦੇਖਣਾ ਸੀ ਵੀ ਕੀ ਗੱਲਬਾਤ ਆ, ਵੀ ਐ ਪੰਜਾਹ ਤਾਂ ਮੈਂ ਫੜਾਉਂਦਾ, ਪੰਜਾਹ ਭੈਣ ਦੇ।
ਹਾਂ ਹਾਂ।
ਇੱਕ ਹੋ ਗਿਆ ਥੱਲੇ, ਇੱਕ ਥੱਲੇ ਵੀ ਆ।
ਪੰਜਾਹ ਆਪਣੇ ਡੇਢ ਸੌ ਹੋ ਗਿਆ, ਠੀਕ ਤਾਂ ਹੈਗੇ ਨੇ। ਪੰਜਾਹ ਪੰਜਾਹ ਸੌ, ਪੰਜਾਹ ਡੇਢ ਸੌ।
ਆਹ ਪੈਂਦਰ ਨੇ ਜਮੀ ਸਹੀ ਦਿੱਤਾ ਦਿੱ- ਦਿੱਤਾ ਪਤਾ ਕਿਵੇਂ ਮੈਨੂੰ?
ਹਾਂ,
ਮੈਂ ਮੈਂ ਦਿੱਤਾ ਇਹ।
ਕਹਿੰਦੇ ਲੈ ਜਾ, ਕਹਿੰਦੇ ਲੈ ਲੈ ਜਾ, ਕਹਿੰਦਾ ਸੌ ਰੁਪਈਆ।
ਐਂ ਕਰਕੇ
ਮੈਂ ਕਿਹਾ ਚੱਲ ਹੁਣੇ ਮੈਨੂੰ ਤਾਂ ਇਹਦੀ ਮੈਂ ਜਾ ਕੇ ਫੜਾਉਣ ਅਗਲਾ ਡੰਡਾ ਮਾਰਦਾ ਮੂਹਰੇ।
ਤੂੰ ਆ ਸਹੀ ਗੱਲ, ਤੂੰ ਆਏ ਦੇਗਾ ਵੀ ਉਹ ਜਿੱਤੇ ਹੋਣੇ ਤਾਂ ਵੀ ਦੇ ਰਹੇ ਨੇ ਪੈਸੇ ਤੈਨੂੰ।
ਫੜ ਤੁਸੀਂ।
ਉਹ ਚੱਕੋ ਉਹਦੇ ਸਟਾਪੇ ਲਿਆਵਾਂਗੇ। ਆ ਚੱਲੀਏ ਬੰਦਰ ਯਾਰ, ਆ
ਚੱਲ ਇਹ ਯਾਰ ਪੈਸੇ ਦੀ ਬੇਅਦਬੀ
ਲੈ ਵੀ ਲੈ ਜਾ, ਉਹ ਲੈ ਜਾ, ਲੈ ਜਾ, ਓਏ ਲੋੜ ਪਊਗਾ।
ਜਾ ਚੱਲ।
ਹਾਂ, ਦੇ ਦੇ ਪਾ ਲਿਓ।
ਪੱਚੀ ਚ ਚੱਲ ਤੂੰ।
ਬੰਦ ਕਰ।